ਹਾਂਜੀ, ਸਤਿ ਸ਼੍ਰੀ ਅਕਾਲ, welcome. ਕੀ ਹਾਲ ਚਾਲ, ਕਿਵੇਂ ਆ ਸਾਰੇ? ਠੀਕ ਠਾਕ? ਆਓ ਕਰਦੇ ਹਾਂ ਫਿਰ ਛੋਟੇ ਜਿਹੇ ਵਲੋਗ ਦੀ ਸ਼ੁਰੂਆਤ। ਤੇ ਆਪਣਾ ਕੱਲ੍ਹ ਦਾ ਕੰਮ ਅਧੂਰਾ ਸੀ ਜਿਹੜਾ ਨਾ, ਉਹ ਆਪਾਂ ਥੋੜ੍ਹਾ ਬਹੁਤ ਹੁਣ ਕਰਦੇ ਹਾਂ। ਬੈੱਡ ਨੂੰ ਮਤਲਬ ਸੈੱਟ ਸੁੱਟ ਕਰੀਏ। ਤੇ ਉਹ ਵੀਰ ਵੀ ਲੱਗਾ ਹੁਣ, ਉਹ ਵੀਰ ਨੇ ਥੋੜ੍ਹਾ ਜਿਹਾ ਥੋੜ੍ਹਾ ਕੰਮ ਹੀ ਕਿਸੇ ਦਾ ਬਣਾ ਕੇ ਦੇਣਾ, ਬਕਸਾ ਜਿਹਾ ਕਿਚਨ ਦੇ ਵਿੱਚ ਲੱਗਣ ਵਾਸਤੇ। ਤੇ ਉਹ ਮੈਂ ਕਿਹਾ ਘਰੇ ਚਲੋ, ਅੱਜ ਉਹ ਕੰਮ 'ਤੇ ਗਏ ਸੀ ਉੱਧਰ, ਤੇ ਉੱਧਰ ਫਿਰ ਛੁੱਟੀ ਕਰ ਲਈ ਅੱਜ। ਤੇ ਮੈਂ ਕਿਹਾ ਚਲੋ ਇਹ ਕਿਸੇ ਦੀ ਕਿਚਨ 'ਚ ਹੀ ਬਣਾ ਕੇ ਦੇਣੀ, ਛੋਟਾ ਜਿਹਾ ਬਕਸਾ ਸੀ, ਉਹ ਫਿੱਟ ਕਰਨਾ ਸੀ। ਮੈਂ ਕਿਹਾ ਚਲੋ ਅੱਜ ਟਾਈਮ ਹੈਗਾ ਜੋ ਤਿਆਰ ਕਰ ਦਿੰਦੇ ਹਾਂ, ਤੇ ਨਾਲੇ ਆਪਣੇ ਬਕਸੇ ਬੈੱਡ ਬੁੱਡ ਦਾ ਥੋੜ੍ਹਾ ਬਹੁਤ ਕੰਮ ਕਰ ਲੈਂਦੇ ਹਾਂ। ਤੇ ਜਿਹੜੇ ਨਵੇਂ ਨੇ ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ। ਚਲੋ ਫਿਰ ਜੁੜੇ ਰਹਿਣ ਤੱਕ ਵਲੋਗ ਦੇ ਨਾਲ।
ਚਾਚੀ ਕਰ ਕੀ ਗੱਲ, ਕਿਉਂ ਇਹ ਕਰਦਾ ਸੀ? ਕੀ ਗੱਲ ਹੋਈ ਬਾਊ ਨੂੰ? ਆਪਣੀ ਫੋਟੋ ਵੇਖ ਕੇ ਸੰਦਿਆ।
ਲੱਗਾ ਸੀ ਮੇਰਾ ਪੁੱਤੂ ਪੁੱਤੂ ਕੀ ਕਰਨ ਲੱਗਾ ਸੀ? ਚੀਜ਼ੀਆਂ ਖਾਣ।
ਇੱਧਰ ਹਰਗੁਣ ਪਤਾ ਨੀ ਕੀ ਖਾਈ ਜਾਂਦੀ, ਕੁਰਕੁਰੇ ਖਾਣ ਡਈ ਹਰਗੁਣ।
ਚੀਜ਼ੀ ਖਾਣ ਡਈ ਚੀਜ਼ੀ।
ਹਰਗੁਣ, ਕੀ ਖਾਣ ਡਈ ਆ?
ਚੀਜ਼ੀ।
ਚਲੋ ਆਜੋ, ਚੀਜ਼ੀ ਹੋਰ ਦਵਾਂ, ਆਜੋ ਅੰਦਰ, ਇੱਧਰ ਆਓ ਹਰਗੁਣ।
ਮੇਰੇ ਸੋਹਣਾ ਪੁੱਤ ਸੋਹਣੇ ਸੋਹਣੇ ਮੇਰੇ ਸੋਹਣੇ ਸੋਹਣੇ ਨੀ।
ਹਰ ਫਤਿਹ ਨਾਲ। ਇਹ ਕੀ ਹੋਣ ਡਿਆ ਵਾ? ਇਹ ਏਦਾਂ ਨੀ ਕਰਨਾ। ਇੱਧਰ ਵੇਖੋ, ਇਹ ਕੀ ਕਰਦੇ ਆ? ਆ ਇਹਨੂੰ ਪਲੇਟ 'ਚ ਪਾ ਕੇ ਦਿੱਤਾ ਸੀ ਨਮਕੀਨ, ਇਹਨੇ ਸਾਰਾ ਹੀ ਉਹ ਸੁੱਟ ਲਿਆ ਇਹਨੇ ਹੇਠਾਂ। ਕੁਛ ਨੀ ਹਾਲ ਹਰਗੁਣ ਤੇਰਾ। ਕੀ ਹਾਲ ਈ? ਠੀਕ ਠਾਕ ਆ? ਪਾਪਾ ਦਾ ਕੀ ਹਾਲ ਵਾ? ਮੰਮਾ ਦਾ ਠੀਕ? ਪਾਪਾ ਦਾ ਤੇ ਮੰਮਾ ਦਾ ਕੀ ਹਾਲ ਵਾ? ਕੀ ਕਹਿੰਦੀ ਹੈ?
ਕੀ ਪਤਾ ਕੀ ਪਾਸਿੰਗ ਬੋਲਦੀ।
ਠੀਕ ਵਾ?
ਮੰਮਾ ਪਾਪਾ ਠੀਕ ਆ, ਮੰਮਾ ਠੀਕ ਆ, ਇਹਨੂੰ ਏਦਾਂ ਬੋਲ।
ਮੈਂ ਕੀ ਕਹਿੰਦੀ ਆ? ਲੈ।
ਹਰਗੁਣ, ਮੰਮਾ ਤੇ ਪਾਪਾ ਠੀਕ ਆ? ਠੀਕ ਆ।
ਠੀਕ ਆ, ਠੀਕ ਆ। ਅੱਛਾ, ਹਰਗੁਣ ਠੀਕ ਆ?
ਹੁਣ ਲੱਗੇ ਆ ਰੱਖਣ ਬੈੱਡ ਅੰਦਰ, ਸੈੱਟ ਲੱਗੇ ਕਰਨਾ, ਬਫਰ ਲਾ ਤੇ। ਪਹਿਲਾਂ ਸੋਚਿਆ ਲੱਕੜ ਲਾ ਦਾਂਗੇ ਇਹਦੇ ਉੱਪਰ, ਇਹਦੇ ਉੱਤੇ ਲੱਕੜ ਲਾ ਕੇ ਇੱਕ ਲੱਕੜ ਹੋਰ ਲਾ ਦਾਂਗੇ, ਪਰ ਨਹੀਂ, ਪਲਾਸਟਿਕ ਦੇ ਲੈਂਦੇ। ਮੈਂ ਕਿਹਾ ਚਲੋ ਵਧੀਆ ਰਹੂਗਾ।
ਤਾਊ ਨੀ, ਫੁੱਫੂ ਜੀ।
ਇੱਧਰ ਆਈ ਹਰਗੁਣ। ਹਰਗੁਣ, ਕੀ ਹਾਲ ਬਾਊ?
ਫੁੱਫੂ ਆ, ਫੁੱਫੂ ਜੀ।
ਕਿੱਥੇ ਪਾਪਾ? ਕਿੱਥੇ ਤੇਰਾ ਪਾਪਾ?
ਪਾਪਾ।
ਹੈਂ, ਕਿੱਥੇ ਆ?
ਪਾਪਾ ਘਰ। ਪਾਪਾ ਘਰ।
ਇੱਧਰ ਲੱਗਾ ਵਿੱਪੀ, ਅੱਜ ਬਕਸਾ ਬਣਾਉਣ ਡਿਆ ਉਸਤਾਦ। ਤੇ ਨਾ ਇੱਧਰ ਆ ਜਾ, ਇੱਧਰ ਕੁੱਤੇ ਆ ਬਾਹਰ, ਕੁੱਤੇ, ਇੱਧਰ ਆ ਜਾ। ਇੱਧਰ ਬਕਸਾ ਬਣਾਤਾ ਵੀਰ ਨੇ ਤੇ ਆਪਾਂ ਲੱਗੇ ਆ ਢੱਕਣ ਵੱਢਣ ਬੈੱਡ ਦੇ ਹੁਣ। ਹਰਫਤਿਹ ਦਾ ਬੈੱਡ ਆਪਾਂ ਕਰਤਾ ਰੈਡੀ।
ਸਬਜ਼ੀ ਸੜ ਜਾਣੀ।
ਹਾਂਜੀ, ਆ ਪੂਰਾ ਵਨ ਪੀਸ ਹੀ ਬਣਾ ਕੇ ਤੇ ਆਪਾਂ ਕਰਤਾ ਢੱਕਣ ਹੀ ਪੂਰਾ ਵਨ ਪੀਸ ਹੀ ਲਾਤਾ, ਜੇ ਖੁੱਲਦਾ ਨਹੀਂ ਗਾ, ਤੇ ਸ਼ਾਕਰ ਲਾਉਣੇ ਇੱਧਰਲੇ ਬੰਨੇ ਲਾ ਕੇ ਤੇ ਫਿਰ ਆਪਾਂ ਕੰਪਲੀਟ ਕਰਾਂਗੇ। ਹਾਂਜੀ, ਕਿਵੇਂ ਲੱਗਾ? ਨਹੀਂ ਗੱਲ ਬਣੀ?
ਵਧੀਆ।
ਕਿਰਨ ਕਹਿੰਦੀ ਮਤਲਬ ਇਹ ਇਦਾਂ ਹੀ ਟੈਂਪਰੇਰੀ ਲਾਤਾ। ਇਹ 'ਤੇ ਸਰਮੈਕਾ ਜਿਹਾ ਲਿਆਉਣ ਵਾਲਾ, ਸਰਮੈਕਾ ਲਾਉਣਾ ਬੈਕ ਦੇ ਤੇ ਇਹਦੀ ਬੈਕ ਜੇ ਆਪਾਂ ਤਿਆਰ ਕਰਨੀ ਹੈ। ਇਹਦੇ ਸਰਮੈਕਾ ਉੱਪਰਲੇ ਪਾਸੇ ਵੀ ਲੱਗਣਾ ਵਾ ਤੇ ਇੱਥੇ ਵੀ ਲੱਗਣਾ, ਦੋਵਾਂ ਸਾਈਡਾਂ 'ਤੇ ਸਰਮੈਕਾ ਲਾ ਕੇ ਵਾਈਟ ਕਲਰ ਦਾ ਤੇ ਬਾਰਡਰ ਦੇਣਾ, ਐਸਟ੍ਰਿਕ ਬਾਰਡਰ ਬਣਾ ਕੇ ਵਧੀਆ ਤਰੀਕੇ ਨਾਲ ਕਰਾਂਗੇ ਤਿਆਰ। ਇਹ ਸਾਡਾ ਕਮਰਾ ਹੈਗਾ ਵਾ 4 4 8, ਇਹ ਹੈਗਾ 12 ਬਾਈ 11 ਦਾ ਕਮਰਾ ਸਾਡਾ ਜਿਹੜਾ। ਤੇ ਇੱਥੇ ਆਪਾਂ ਸੋਚਿਆ ਵਾ ਕਿ ਬੈੱਡ ਜਿਹੜਾ ਨਾ, ਬੈੱਡ ਫਿਰ ਬਹੁਤਾ ਵੀ ਇੱਧਰ ਕਰਾਂਗੇ ਤੇ ਫਿਰ ਉਹ ਥੋੜ੍ਹੀ ਸਪੇਸ ਬੜੀ ਘਟਣੀ ਸਾਡੀ। ਇਹ ਸੋਚਦੇ ਹਾਂ ਕਿ ਬੈੱਡ ਨੂੰ ਆਹ ਨੁੱਕਰ ਨਾਲ ਲਾ ਕੇ ਨਾ ਫਿਰ ਇੱਧਰੋਂ ਬੰਦ ਹੀ ਕਰ ਦਿੰਦੇ ਫਿਲਹਾਲ, ਕਿਉਂਕਿ ਆਹ ਨੁੱਕਰ ਨਾਲ ਲਾ ਦਾਂਗੇ, ਇੱਧਰ ਜਗ੍ਹਾ ਥੋੜ੍ਹੀ ਛੱਡ ਦਾਂਗੇ, ਥੋੜ੍ਹੀ ਜਿਹੀ ਜ਼ਿਆਦਾ ਜਗ੍ਹਾ ਛੱਡਣ ਦੀ ਲੋੜ ਨਹੀਂ ਪੈਣੀ। ਫਿਰ ਉੱਧਰੋਂ ਜਗ੍ਹਾ ਇੱਧਰ ਬਾਥਰੂਮ ਜਾਣ ਵਾਸਤੇ ਜਗ੍ਹਾ ਫਿਰ ਘੱਟ ਜਾਣੀ ਆ। ਇੱਥੇ ਅਲਮੀਰਾ ਬਣਾਉਣੀ ਆ, ਇਸ ਰੁੱਖ ਅਲਮੀਰਾ ਬਣਾ ਕੇ ਤੇ ਥੋੜ੍ਹਾ ਡਰੈਸਿੰਗ ਦੇ ਦਾਂਗੇ। ਇੱਥੇ LED ਦਾ ਪੈਨਲ ਛੋਟਾ ਜਿਹਾ ਸ਼ੋਅ ਕਰ ਦਾਂਗੇ। ਤੇ ਜ਼ਿਆਦਾ ਡੈਕੋਰੇਟ ਆਪਾਂ ਨਹੀਂ ਕਰਨਾ ਬੈਕ, ਕਿਉਂਕਿ ਬੈਕ ਥੋੜ੍ਹੀ ਜਿਹੀ ਨਾ ਜ਼ਿਆਦਾ ਉੱਚੀਆਂ ਢੋਆਂ ਨਹੀਂ ਸਹੀ ਲੱਗਦੀਆਂ। ਉਹ ਵੀ ਢੋਅ ਬਹੁਤ ਉੱਚੀ ਆ, ਆਪਾਂ ਥੋੜ੍ਹੀ ਨੀਵੀਂ ਕਰਨੀ ਹੈ ਜੇ ਉਹਨੂੰ ਨੀਵੀਂ ਕਰਕੇ ਸਾਈਡਾਂ 'ਤੇ ਛੋਟੇ ਛੋਟੇ ਦੇ ਦਾਂਗੇ, ਮਤਲਬ ਸਾਈਡ ਟੇਬਲ ਜਿਹੜੇ ਹੁੰਦੇ ਆ ਨਾ ਛੋਟੇ ਛੋਟੇ, ਓਪਨ ਉੱਪਰ ਉੱਪਰ ਹਵਾ 'ਚ ਹੀ ਦੇ ਦਾਂਗੇ, ਕਿਉਂਕਿ ਥੱਲੇ ਫਿਰ ਝਾੜੂ ਝੂੜੂ ਨਹੀਂ ਵੱਜਦਾ। ਤੇ ਇੱਧਰ ਕੋਈ ਹਾਈਲਾਈਟਰ ਦਾ ਡਿਜ਼ਾਈਨ ਦੇ ਦਾਂਗੇ ਸੋਹਣਾ ਜਿਹਾ, ਸੋਹਣੇ ਤਰੀਕੇ ਨਾਲ। ਤੇ ਆਹ ਦਰਵਾਜ਼ੇ ਦਾ ਆਪਾਂ ਡਿਜ਼ਾਈਨ ਤਿਆਰ ਕਰ ਹੀ ਦਿੱਤੇ ਫਿਲਹਾਲ। ਇਹਨਾਂ ਦੇ ਸ਼ੀਸ਼ੇ ਸ਼ੂਸ਼ੇ ਪਾਉਣ ਵਾਲੇ ਇਹਦੇ ਵਿੱਚ, ਇਹ ਕਲਰਫੁਲ ਪਾਉਂਦੇ ਆ ਕੋਈ ਸ਼ੀਸ਼ੇ ਵਗੈਰਾ, ਹੈ ਨਾ, ਕਿਉਂਕਿ ਕੱਲ੍ਹ ਫਿਰ ਜਾਣਾ ਪੈਣਾ ਕੰਮ 'ਤੇ ਆਪਾਂ ਨੂੰ, ਤੇ ਇੱਦਾਂ ਤੇ ਫਿਰ ਕੰਮ ਬਾਹਰ ਦੇ ਵੇਖਣੇ ਪੈਂਦੇ, ਅੰਦਰ ਦੇ ਵੇਖਣੇ ਪੈਂਦੇ।
ਕੀ ਗੱਲ ਵਾ? ਕੀ ਗੱਲ ਮੇਰੇ ਬਾਬੂ ਨੂੰ ਸੋਹਣੇ ਨੂੰ ਦੁੱਧ ਪੀਣਾ ਵਾ?
ਦੁੱਧੂ ਆ ਗਿਆ ਹੁਣ। ਕਿਰਨ ਦੁੱਧ ਗਰਮ ਕਰਦੀ ਲਿਆਓ। ਇੱਧਰ ਕਿਰਨ ਬਣਾ ਰਹੀ ਹੈ ਸਬਜ਼ੀ। ਕਾਹਦੀ ਸਬਜ਼ੀ?
ਭੜਥਾ।
ਭੜਥਾ।
ਫੋਟੋ ਜਦੋਂ ਫੈਮਿਲੀ।
ਬੈੱਡ ਦੀ ਸੈਟਿੰਗ ਕਰਨੀ, ਮਾੜਾ ਮੋਟਾ ਬੈੱਡ ਬਣਾਤਾ।
ਚਲੋ ਕੋਈ ਉਹ ਮਾੜਾ ਮੋਟਾ ਵਾ।
ਆਹ ਢੋ ਵੇਖੋ, ਮਗਰ ਦੇਸੀ ਜਿਹੀ ਲਾ ਦਿੱਤੀ ਇਹਨਾਂ ਨੇ। ਆਂਦੇ ਬਹੁਤ ਹੀ ਵਧੀਆ ਵਾ। ਹੁਣ ਅੱਜ
ਕਹਿੰਦਾ ਕਹਿਣ ਦੇ ਕਿ ਢੋ ਇੱਧਰਲੇ ਬੰਨੇ ਕਰਦੀ, ਪਰ ਇੱਧਰ ਕੀਤਿਆਂ ਦਰਵਾਜ਼ਾ ਇੱਥੇ ਤੱਕ ਖੁੱਲ੍ਹਣਾ ਮਸਾਂ ਹੀ, ਸੂਤਰ ਹੀ ਨਹੀਂ ਹੋਣਾ ਕੰਮ। ਮੈਂ ਕਹਿੰਦਾ ਢੋ ਨਾ ਇਹ ਤੁਸੀਂ ਕਿੱਦਾਂ ਕਹਿਣ ਦੇ, ਕਿੱਦਾਂ ਕਰਨੀ ਆ
ਉੱਥੇ ਉੱਧਰ ਕਾਂ ਕਰਦੀ ਅੱਗੇ।
ਅੱਗੇ ਨੂੰ? ਉਹ ਚੱਲ ਹੋ ਜਾਏਗਾ, ਜੇ ਇੱਥੇ ਆਪਾਂ ਸੈਂਟਰ 'ਚ ਰੱਖਦੇ ਆ ਨਾ ਤੇ ਫਿਰ ਇੱਥੋਂ ਲੰਘਣ ਦਾ ਥੋੜ੍ਹਾ ਔਖਾ ਹੋ ਜਾਣਾ, ਹੈ ਨਾ।
ਜਗ੍ਹਾ ਬੜੀ ਰੁਕ ਜਾਂਦੀ, ਉਹ ਕੋਈ ਗੱਲ।
ਆਹ ਸੈੱਟ ਸੁੱਟ ਚੁੱਕ ਦੇਣੀ ਆਪਾਂ ਤਕਰੀਬਨ ਸਾਰੀ।
ਇਹ ਮੈਂ ਕੱਲ ਚੁੱਕ ਦੇਣੀ ਕੱਲੀ ਨੇ ਮਗਰੋਂ ਤੁਹਾਡੇ।
ਨਹੀਂ, ਇੱਥੇ ਵੇਖ ਲਾਂਗੇ। ਮਤਲਬ ਇਹ ਫਿਰ ਬੈੱਡ ਜੇ ਆਪਾਂ ਇੱਧਰ ਨੁੱਕਰ 'ਚ ਕਰਤਾ ਨਾ, ਫਿਰ LED ਦਾ ਸਿਸਟਮ ਵਿਗੜ ਜਾਣਾ ਸਾਰਾ ਹੀ।
ਨਹੀਂ ਨਹੀਂ, ਇੱਥੇ ਹੋ ਜਾਂਦੀ ਨੁੱਕਰ ਚ ਤੇ ਉੱਥੇ ਕੋਈ ਗੱਲ ਹੀ ਨਹੀਂ, ਵੇਖਣੀ ਟੀਵੀ ਵੇਖਣਾ ਭਾਵੇਂ ਬੰਦਾ ਉਰੇ ਹੋ ਜੇ ਮਾਸਾ।
ਕਿਉਂਕਿ ਆਹ ਫਿਰ ਚੀਜ਼ ਨੁੱਕਰ 'ਤੇ ਚੱਲ ਗਿਆ ਨਾ ਬੈੱਡ 'ਤੇ ਆ, ਕਿਉਂਕਿ ਇੱਥੇ ਦਰਵਾਜ਼ਾ ਆ ਗਿਆ, ਅੱਧੀ ਕੰਧ ਇੱਥੇ ਖਤਮ ਹੋ ਗਈ। ਤੇ ਫਿਰ ਉਹ ਵੇਖ ਲੈਂਦੇ ਬੈੱਡ ਜੇ ਇੱਧਰ ਕਰਦੇ ਆ, ਇੱਧਰ ਡਾਇਰੈਕਸ਼ਨ ਬਣਦੀ ਆ।
ਹੂੰ।
ਕਿ ਨਹੀਂ ਬਣਨੀ ਡਾਇਰੈਕਸ਼ਨ ਇੱਧਰ?
ਇੱਧਰ ਇੱਧਰ ਵੈਸੇ ਸੋਹਣਾ ਨਹੀਂ ਲੱਗਣਾ।
ਇੱਧਰ ਢੋਹ ਦੀ। ਹਨਾ? ਬੈੱਡ ਵੀ ਇੱਥੇ ਤੱਕ ਆ ਜਾਣਾ ਇਸ ਲੋਕ। ਲਾ ਕੇ ਵੇਖ ਲਾਂਗੇ ਐਨੂੰ ਵੀ ਬੈੱਡ।
ਬੈੱਡ ਦਾ ਮੂੰਹ ਹੁੰਦਾ ਹੀ ਐ ਨੂੰ ਦਰਵਾਜ਼ੇ ਵੱਲ ਨੂੰ ਹੁੰਦਾ ਵਾ। ਢੋਹ ਸਾਹਮਣੇ ਤੇ ਬੈੱਡ ਮਤਲਬ ਫਰੰਟ ਜਿਹੜੀ ਜਗ੍ਹਾ ਉੱਧਰ ਨੂੰ ਦਰਵਾਜ਼ੇ ਵੱਲ ਨੂੰ।
ਫਿਰ ਜ਼ਿਆਦਾ ਹਾਈਲਾਈਟ ਨਾ ਕਰਾਂਗੇ, ਕਿਉਂਕਿ ਦਰਵਾਜ਼ਾ ਨਾ ਫਿਰ ਲੰਘਣ ਵਾਸਤੇ ਜਗ੍ਹਾ ਨਹੀਂ ਬਚਣੀ। ਤੇ ਅਲਮੀਰਾ ਛੋਟੀ ਇੱਥੇ ਤਿਆਰ ਕਰ ਦਾਂਗੇ ਹਨਾ। ਅਲਮਾਰੀ ਛੋਟੀ ਜਿਹੀ, ਜੇ ਜ਼ਿਆਦਾ ਕੀਤਾ ਫਿਰ ਉਹ ਲੰਘਣ ਵਾਸਤੇ ਜਗ੍ਹਾ ਛੋਟਾ ਵਾ ਕਿ ਉਹ ਵੱਡਾ ਵਾ, ਉਹ 14 ਬਾਈ 12 ਦਾ ਵਾ ਤੇ ਇਹ 11 ਬਾਈ 12 ਦਾ ਲੱਗਦਾ ਛੋਟਾ ਕਮਰਾ, ਕਿਉਂਕਿ ਵਿੱਚ ਬਾਥ
ਇਹ ਕਮਰਾ ਛੋਟਾ ਨਹੀਂ ਉਹ ਕਮਰੇ ਦਾ? ਉਦੋਂ ਤੁਹਾਨੂੰ ਬੈੱਡ ਇੰਨੇ ਬਣਾਉਣੇ ਚਾਹੀਦੇ ਸੀ।
ਇੰਨੇ ਦਾ ਫਰਕ ਕੀ ਪੈਣਾ, ਮੁੜ ਕੇ ਗੱਦਾ ਹੀ ਨਹੀਂ ਉਹਨਾਂ ਦਾ ਫਾਇਦਾ ਕੀ। ਹੁਣ 6.5 ਬਾਈ 6 ਦਾ ਵਾ ਇਹਨੂੰ, ਇਹਦੀ ਹਾਈਟ ਹੋਣੀ ਆ। ਲਿਫਟ ਪੂਰਾ ਲਾ ਦਾਂਗੇ, ਖੁੱਲ੍ਹ ਜਾ ਕਰੇਗਾ ਪੂਰੇ ਦਾ ਪੂਰੇ। ਤੇ ਇੱਥੇ ਹੁਣ ਵੇਖਦੇ ਹਾਂ ਸਟੈਂਡ ਕਿਹੜਾ ਬਣਾਉਣਾ ਵਧੀਆ ਤਰੀਕੇ ਦਾ, ਜੇ ਜਿੱਦਾਂ ਬੋਰਡ ਬਚਿਆ ਉਸ ਹਿਸਾਬ ਨਾਲ ਤਿਆਰ ਕਰ ਦਿੰਦੇ ਹਾਂ, ਬਾਕੀ ਫਿਰ ਰਹਿਣ ਦਾਂਗੇ, ਹੈ ਕਿ ਨਹੀਂ? ਤੇ ਛੱਤਾਂ ਛੁੱਤਾਂ ਵੀ ਡੈਕੋਰੇਸ਼ਨ ਕਰਨੀ ਆ ਹੁਣ।
ਚਲੋ ਕਰੀਏ ਸੈਟਿੰਗ ਫਿਰ।
ਹੂੰ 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 ਫਿਰ ਇੱਧਰ ਤੂੰ ਇੱਧਰ ਇੱਧਰ ਕਹਿਣ ਡਿਆ, ਇੱਧਰ ਵੀ ਲਾ ਕੇ ਵੇਖ ਲਾਂਗੇ ਇੱਕ ਵਾਰੀ। ਇੱਧਰ ਲਾ ਕੇ ਵੇਖੀ ਭਲਾ ਸਹੀ ਲੱਗਦਾ।
ਲਾ ਕੇ
ਹੁਣ ਆਹ ਢੋਹ ਇੱਧਰਲੇ ਬੰਨੇ ਕੀਤੀ, ਹੁਣ ਇੱਧਰ ਹੁਣ ਢੋਹ ਇਹਦੇ ਨਾਲ ਕਰਤਾ, ਨਾਲ ਜੋੜਤਾ ਪੱਲੀ ਦੀਵਾਰ ਤੇ ਆਪਾਂ ਹੁਣ ਤੇ, ਪਰ ਫਿਰ ਵੀ ਆ ਕੁਛ ਗੱਲ ਬਣਦੀ ਨੀ। ਇੱਧਰ ਵੈਸੇ ਹੈ ਨੁੱਕਰ 'ਚ ਵੈਸੇ ਥੋੜ੍ਹੀ ਜਗ੍ਹਾ ਬਚਣ ਡਈ ਵੈਸੇ ਹਨਾ, ਜੇ ਨੁੱਕਰ 'ਚ ਲਾਵਾਂਗੇ ਤੇ ਹਨਾ, ਕੀ ਖਿਆਲ?
ਹੂੰ। ਆਹੋ, ਇੱਥੇ ਸੋਹਣਾ ਲੱਗਣਾ ਬੈੱਡ।
ਫਿਰ ਦੋ ਢੋਆਂ ਸ਼ੋਅ ਕਰਨੀਆਂ ਪੈਣੀਆਂ, ਇੱਧਰ ਵੀ ਤੇ ਇੱਧਰ ਵੀ। ਜੇ ਇੱਧਰਲੀ ਸਾਈਡ ਕਰ ਦਿੰਦੇ ਆ ਬੈੱਡ,
ਦੋ ਢੋਆਂ ਬਹੁਤ ਭੈੜੀਆਂ ਲੱਗਦੀਆਂ।
ਇੱਕੋ ਰਹਿੰਦੀ ਢੋਹ ਫਿਰ। ਚਲੋ ਇੱਕ ਹੀ ਰਹਿਣ ਦਾਂਗੇ ਫਿਰ, ਇੱਕ ਹੀ ਰਹਿਣ ਦੀ ਢੋਹ ਫਿਰ। ਫਿਰ LCD ਦਾ ਥੋੜ੍ਹਾ ਡਾਇਰੈਕਸ਼ਨ ਉਹ ਚੇਂਜ ਹੋ ਜਾਣੀ LCD ਦੀ ਹਨਾ। ਮੈਂ ਤਾਂ ਸੋਚਿਆ ਸੀ ਚੱਲ ਇੱਧਰਲੀ ਸਾਈਡ ਥੋੜ੍ਹਾ ਹੋ ਜਾਂਦਾ ਤੇ ਇੱਧਰ ਡਰੈਸਿੰਗ ਦਾ ਕੁਛ ਬਣਾ ਦਿੰਦੇ ਵਧੀਆ ਥੋੜ੍ਹਾ ਜਿਹਾ, ਜਿਵੇਂ ਤਿਆਰ ਸ਼ਿਆਰ ਹੋਣ ਵਾਸਤੇ ਨਾ, ਸਟੈਂਡ ਸਟੂੰਡ ਵਗੈਰਾ ਵਧੀਆ ਇੱਧਰਲੇ ਬੰਨੇ ਤਿਆਰ ਕਰ ਦਿੰਦੇ। ਪਰ ਕਮਰੇ ਦੀ ਡਾਇਰੈਕਸ਼ਨ ਕੁਛ ਸੈੱਟ ਹੋ ਹੀ ਨਹੀਂ ਰਹੀ, ਸੂਤਰ ਹੀ ਨਹੀਂ ਆ ਰਿਹਾ ਕੰਮ ਕੁਛ ਵੀ ਅਜੇ, ਕਿਉਂਕਿ ਇੱਥੇ ਤੱਕ ਅਲਮਾਰੀ ਐਡੀ ਕੀ ਬਹੁਤ, ਇੰਨੀ ਕੁ ਅਲਮਾਰੀ ਬਣਾ ਦਾਂਗੇ ਇੱਥੇ ਤੱਕ। ਫਿਰ ਉੱਧਰੋਂ ਖੁੱਲ੍ਹਣ ਵਾਸਤੇ ਬੜਾ ਔਖਾ ਹੋ ਜਾਣਾ ਕੰਮ, ਉੱਧਰ ਅਲਮਾਰੀ ਨਹੀਂ ਖੁੱਲ੍ਹਣੀ ਨੁੱਕਰ 'ਚ। ਜੇ ਇੱਥੇ ਤੱਕ ਆਪਾਂ ਅਲਮਾਰੀ ਬਣਾਉਂਦੇ ਹਾਂ ਨਾ ਇਸ ਰੁੱਖ ਤੇ, ਉਹ ਅਲਮਾਰੀ ਦੀ ਜਗ੍ਹਾ ਫਿਰ ਖੁੱਲ੍ਹਣ ਵਾਸਤੇ ਇੱਧਰ LED panel ਲੱਗ ਜਾਣਾ ਤੇ ਜਗ੍ਹਾ ਤੇ ਸਾਰੀ ਸੂਤਰ ਹੀ ਨਹੀਂ ਆਉਣਾ। ਨਕਸ਼ਾ ਦੇਖਦੇ ਹਾਂ ਵੀ ਪ੍ਰੋਪਰ, ਕਿਉਂਕਿ ਮੈਂ ਤਾਂ ਵੈਸੇ ਲੈਂਪ ਲੁੰਪ ਵਾਸਤੇ ਹੋਲ ਤੇ ਇੱਧਰ ਛਡਾਏ ਆ, ਇੱਧਰ ਲੈਂਪ ਲਾਉਣ ਵਾਸਤੇ ਆਖ ਨਾ ਢੋਹ ਇੱਧਰਲੇ ਬੰਨੇ ਰੱਖੀ ਆ ਵੈਸੇ, ਤਾਰਾਂ ਤੂਰਾਂ ਛੱਡੀਆਂ ਪਈਆਂ। ਤੇ ਬਾਕੀ ਦੇਖਦੇ ਹਾਂ ਨੈੱਟ ਤੋਂ ਕੁਛ ਆਈਡੀਆ ਲੈ ਕੇ ਹੈ ਨਾ, ਸੋਚਾਂਗੇ ਵਧੀਆ ਕਰਾਂਗੇ ਤਿਆਰ ਬਾਬੇ ਦੀ ਮਿਹਰ ਨਾਲ, ਗੁਰੂ ਰਾਮਦਾਸ ਦੀ ਕਿਰਪਾ ਨਾਲ ਵਧੀਆ ਕਰਾਂਗੇ ਕਮਰਾ ਤਿਆਰ ਅਜੇ ਤੇ।
ਬੈੱਡ ਤਿਆਰ ਕਰਤਾ ਆਪਾਂ ਤੇ ਬਾਕੀ ਚਲੋ ਵੇਖਦੇ ਹਾਂ ਹੁਣ। ਤੁਸੀਂ ਵੀ ਕੁਛ ਆਈਡੀਆ ਦਿਓ ਆਪਣਾ, ਠੀਕ ਜੀ? ਕਿਉਂਕਿ ਆਹ ਕਮਰਾ ਆਪਣਾ ਇੱਧਰ ਨੂੰ 11 ਬਾਈ 12 ਦਾ ਹੋਇਆ, ਇਹਨੂੰ 12 ਫੁੱਟ ਵਾ ਤੇ ਇਹਨੂੰ 11 ਫੁੱਟ ਵਾ। ਜੇ ਦੋਵਾਂ ਸਾਈਡ ਤੇ ਰੱਖਦੇ ਆ ਨਾ ਆਪਾਂ, ਵੈਸੇ ਦੋਵਾਂ ਸਾਈਡਾਂ ਤੇ ਰੱਖਣੀਆਂ ਪੈਣੀਆਂ ਨੂੰ ਸਾਈਡ ਟੇਬਲਾਂ, ਫੇਰ ਹੀ ਸੋਹਣਾ ਲੱਗਣਾ, ਉੱਦਾਂ ਨਹੀਂ ਤੇ ਉਹ ਇੱਥੇ ਵੀ ਆ ਜਾਏਗਾ ਨਾ, ਫਿਰ ਵੀ ਇੱਥੇ ਕੁ ਜੇ ਵੀ ਆ ਜਾਏਗਾ ਤੇ ਫਿਰ ਵੀ ਚਲੋ ਸਹੀ ਲੱਗੇ। ਛੋਟੀਆਂ ਸਾਈਡ ਟੇਬਲਾਂ ਬਣ, ਉੱਧਰ ਛੋਟੀ ਬਣ ਜਾਏਗੀ, ਇੱਧਰ ਵੱਡੀ ਬਣ ਜਾਏਗੀ ਸਾਈਡ ਟੇਬਲ, ਸੈਂਟਰ 'ਚ ਤੇ ਆ ਜਾਏਗਾ ਵਿਊਜ਼। ਜ਼ਰੂਰ ਆਪਣਾ ਆਈਡੀਆ ਜ਼ਰੂਰ ਦਿਓ ਇੱਕ ਵਾਰੀ ਫਿਰ ਵੀ ਤੁਸੀਂ।
ਇੱਕ ਫਤਿਹ ਦਾ ਬੈੱਡ, ਰੋਣਾ ਕਿਉਂ? ਰੋਈਦਾ ਥੋੜੀ ਹੋਈਦਾ। ਕਿੰਨਾ ਸੋਹਣਾ ਬੈੱਡ ਬਣਿਆ, ਨਹੀਂ ਦਿਖਣ ਡਿਆ? ਐਂ ਨੂੰ ਘੁਮਾਉਂਦੀ ਇਹ ਆ ਵੇਖ, ਸੋਹਣਾ ਬਾਬੂ ਦਾ ਬੈੱਡ ਬਣਿਆ ਵਾ। ਲਾਉਣੀ ਪੁੱਤ ਨੂੰ ਢੋ ਕਿਹੜੇ ਰੰਗ ਦੀ ਲਾਉਣੀ ਹੈ, ਤੂੰ ਦੱਸਦੀ ਹੈ? ਜਿਹੜੀ ਆਖੇਂਗੇ ਉਹ ਲਾਵਾਂਗੇ ਆਪਾਂ ਢੋ ਸੋਹਣੀ ਜੀ। ਚੰਗਾ ਵੇਖ, ਸੋਹਣਾ ਬਣਿਆ ਬੈੱਡ ਬਾਊ ਮੇਰੇ ਦਾ, ਹੈਂ ਕਾਕੇ ਦਾ। ਇੱਥੇ ਟੀਵੀ ਵੀ ਲਾ ਕੇ ਦੇਣਾ ਬਾਊ ਪੁੱਤ ਨੂੰ, ਟੀਵੀ ਲਾ ਕੇ ਦੇਣਾ।
ਲਓ ਜੀ, ਟਾਈਮ ਹੋ ਗਿਆ 11:30 ਦਾ ਤੇ ਹਰਫਤਿਹ ਹੁਣੀ ਆਪਣੀ ਗੇਮ ਨਾਲ ਲੱਗੇ ਹੋਏ ਨੇ। ਚਲੋ ਮਿਲਦੇ ਹਾਂ ਫਿਰ ਤੁਹਾਨੂੰ ਨਵੇਂ ਵਲੌਗ ਦੇ ਨਾਲ। ਜੇ ਵਲੌਗ ਵਧੀਆ ਲੱਗਾ ਤੇ ਕਮੈਂਟ ਜ਼ਰੂਰ ਕਰਿਓ। ਬਾਏ, ਗੁੱਡ ਨਾਈਟ, ਰੱਬ ਰੱਖਾ।